British Columbia Real Estate Association ਨੇ ਜੁਲਾਈ ਮਹੀਨੇ ਦੀ ਮਿਕਸ ਮਾਰਕੀਟ ਦੀ ਰਿਪੋਰਟ ਸਾਲ ਦਰ ਸਾਲ ਵੱਧ ਰਹੀ ਹੈ, ਜਦੋਂ ਕਿ ਘਰ ਦੀ ਔਸਤ ਕੀਮਤ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਨਵੀਂ ਰਿਪੋਰਟ ਦੇ ਅਨੁਸਾਰ ਜੁਲਾਈ ਦੇ ਵਿੱਚ multiple listing service M L S system ਦੇ ਵਿੱਚ ਸੱਤ ਹਜ਼ਾਰ ਪਚੱਤਰ ਰਿਹਾਇਸ਼ ਯੂਨਿਟ ਦੀ ਵਿਕਰੀ ਦਰਜ ਕੀਤੀ ਗਈ ਹੈ, ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਦੋ ਪੁਆਇੰਟ ਦੋ ਪ੍ਰਤੀਸ਼ਤ ਵੱਧ ਹੈ। ਹਾਲਾਂਕਿ ਬੀਸੀ ਵਿੱਚ ਔਸਤ ਐਮਐਲਐਸ ਰਿਹਾਇਸ਼ ਕੀਮਤ ਦੋ ਪੁਆਇੰਟ ਇੱਕ ਪ੍ਰਤੀਸ਼ਤ ਘੱਟ ਕੇ ਨੌ ਲੱਖ ਬਿਆਲੀ ਹਜ਼ਾਰ ਛੇ ਸੌ ਛਿਆਸੀ ਹੋ ਗਈ ਹੈ, ਜੋ ਪਿਛਲੇ ਸਾਲ ਇਸ ਮਹੀਨੇ ਦੇ ਨੌ ਲੱਖ ਤਰੇਹਠ ਹਜ਼ਾਰ ਸੰਤਾਲੀ ਡਾਲਰ ਸੀ। ਕੁੱਲ ਵਿਕਰੀ ਡਾਲਰ ਵਾਲੀਅਮ ਛੇ ਪੁਆਇੰਟ ਸੱਤ ਬਿਲੀਅਨ ਸੀ, ਜੋ ਪਿਛਲੇ ਸਾਲ ਨਾਲੋਂ ਲਗਭਗ ਕੋਈ ਬਦਲਾਵ ਦੇ ਨਾਲ ਆਇਆ। ਪਿਛਲੇ ਸਾਲ ਵਿਕਰੀ ਦੇ ਵਿੱਚ ਵਾਧੇ ਦੇ ਬਾਵਜੂਦ British Columbia Real Estate Association ਨੇ ਨੋਟ ਕੀਤਾ ਕਿ ਬੀਸੀ ਦੀ ਐਮਐਲਐਸ ਯੂਨਿਟ ਵਿਕਰੀ ਅਜੇ ਵੀ ਜੁਲਾਈ ਦੇ ਦਸ ਸਾਲਾਂ ਦੇ ਔਸਤ ਦੇ ਨਾਲੋਂ ਸੋਲਾਂ ਪ੍ਰਤੀਸ਼ਤ ਘੱਟ ਸੀ। ਬੀਸੀਆਰਈਏ ਦੇ ਮੁਖੀ ਅਰਥਸ਼ਾਸਤਰੀ ਬ੍ਰੈਂਡਨ ਓਗਮੰਡਸਨ ਨੇ ਬਾਜ਼ਾਰ ਦੇ ਵਿੱਚ ਪ੍ਰਦਰਸ਼ਨ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਹਾਊਸਿੰਗ ਬਾਜ਼ਾਰ ਗਰਮੀਆਂ ਦੌਰਾਨ ਗਤੀ ਬਣਾਉਂਦੇ ਰਹਿੰਦੇ ਨੇ। ਲੋਅਰ ਮੇਨਲੈਂਡ ਨੂੰ ਛੱਡ ਕੇ ਸਾਰੇ ਖੇਤਰਾਂ ਵਿੱਚ ਪਿਛਲੇ ਸਾਲ ਦੇ ਨਾਲੋਂ ਵੱਧ ਵਿਕਰੀ ਗਤੀਵਿਧੀ ਦਾ ਸਮਾਨ ਹੈ। ਉਸਨੇ ਅੱਗੇ ਕਿਹਾ ਕਿ ਮੌਦਰਿਕ ਨੀਤੀ ਦੇ ਲਈ ਸਥਿਰ ਚਾਲ ਦੇ ਨਾਲ ਉਹ ਉਮੀਦ ਕਰਦੇ ਨੇ ਕਿ ਆਰਥਿਕ ਅਨਿਸ਼ਚਿਤਤਾਵਾਂ ਦੇ ਘਟਣ ਦੇ ਨਾਲ ਵਿਕਰੀ ਵਿੱਚ ਸੁਧਾਰ ਜਾਰੀ ਰਹੇਗਾ। ਸਾਲ ਦਰ ਸਾਲ ਦੇ ਅੰਕੜੇ ਸਮੁੱਚੇ ਤੌਰ ਤੇ ਵਧੇਰੇ ਮਹੱਤਵਪੂਰਨ ਗਿਰਾਵਟ ਦਰਸਾਉਂਦੇ ਨੇ। ਬੀਸੀ ਰਿਹਾਇਸ਼ੀ ਵਿਕਰੀ ਡਾਲਰ ਵਾਲੀਅਮ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਨੌ ਪੁਆਇੰਟ ਚਾਰ ਪ੍ਰਤੀਸ਼ਤ ਘੱਟ ਕੇ ਚਾਲੀ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਗਿਆ। ਰਿਹਾਇਸ਼ੀ ਇਕਾਈ ਦੀ ਵਿਕਰੀ ਸਾਲ ਦਰ ਸਾਲ ਪੰਜ ਪੁਆਇੰਟ ਸੱਤ ਪ੍ਰਤੀਸ਼ਤ ਘੱਟ ਹੈ ਅਤੇ ਔਸਤ ਵਿੱਚ ਐਮਐਲਐਸ ਰਿਹਾਇਸ਼ੀ ਕੀਮਤ ਦੀ ਤਿੰਨ ਪੁਆਇੰਟ ਨੌ ਪ੍ਰਤੀਸ਼ਤ ਘੱਟ ਕੇ ਨੌ ਲੱਖ ਬਵੰਜਾ ਹਜ਼ਾਰ ਤਿੰਨ ਸੌ ਤੇਈ ਡਾਲਰ ਹੋ ਗਈ ਹੈ। British Columbia Real Estate Association ਨੇ ਜੁਲਾਈ ਮਹੀਨੇ ਦੀ ਮਿਕਸ ਮਾਰਕੀਟ ਦੀ ਰਿਪੋਰਟ ਸਾਲ ਦਰ ਸਾਲ ਵੱਧ ਰਹੀ ਹੈ, ਜਦੋਂ ਕਿ ਘਰ ਦੀ ਔਸਤ ਕੀਮਤ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਨਵੀਂ ਰਿਪੋਰਟ ਦੇ ਅਨੁਸਾਰ ਜੁਲਾਈ ਦੇ ਵਿੱਚ multiple listing service M L S system ਦੇ ਵਿੱਚ ਸੱਤ ਹਜ਼ਾਰ ਪਚੱਤਰ ਰਿਹਾਇਸ਼ ਯੂਨਿਟ ਦੀ ਵਿਕਰੀ ਦਰਜ ਕੀਤੀ ਗਈ ਹੈ, ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਦੋ ਪੁਆਇੰਟ ਦੋ ਪ੍ਰਤੀਸ਼ਤ ਵੱਧ ਹੈ। ਹਾਲਾਂਕਿ ਬੀਸੀ ਵਿੱਚ ਔਸਤ ਐਮਐਲਐਸ ਰਿਹਾਇਸ਼ ਕੀਮਤ ਦੋ ਪੁਆਇੰਟ ਇੱਕ ਪ੍ਰਤੀਸ਼ਤ ਘੱਟ ਕੇ ਨੌ ਲੱਖ ਬਿਆਲੀ ਹਜ਼ਾਰ ਛੇ ਸੌ ਛਿਆਸੀ ਹੋ ਗਈ ਹੈ, ਜੋ ਪਿਛਲੇ ਸਾਲ ਇਸ ਮਹੀਨੇ ਦੇ ਨੌ ਲੱਖ ਤਰੇਹਠ ਹਜ਼ਾਰ ਸੰਤਾਲੀ ਡਾਲਰ ਸੀ।
ਕੁੱਲ ਵਿਕਰੀ ਡਾਲਰ ਵਾਲੀਅਮ ਛੇ ਪੁਆਇੰਟ ਸੱਤ ਬਿਲੀਅਨ ਸੀ, ਜੋ ਪਿਛਲੇ ਸਾਲ ਨਾਲੋਂ ਲਗਭਗ ਕੋਈ ਬਦਲਾਵ ਦੇ ਨਾਲ ਆਇਆ। ਪਿਛਲੇ ਸਾਲ ਵਿਕਰੀ ਦੇ ਵਿੱਚ ਵਾਧੇ ਦੇ ਬਾਵਜੂਦ, British Columbia Real Estate Association ਨੇ ਨੋਟ ਕੀਤਾ ਕਿ ਬੀਸੀ ਦੀ ਐਮਐਲਐਸ ਯੂਨਿਟ ਵਿਕਰੀ ਅਜੇ ਵੀ ਜੁਲਾਈ ਦੇ ਦਸ ਸਾਲਾਂ ਦੇ ਔਸਤ ਦੇ ਨਾਲੋਂ ਸੋਲਾਂ ਪ੍ਰਤੀਸ਼ਤ ਘੱਟ ਸੀ। ਬੀਸੀਆਰਏ ਦੇ ਮੁਖੀ ਅਰਥਸ਼ਾਸਤਰੀ ਬ੍ਰੈਂਡਨ ਓਗਮੰਡਸਨ ਨੇ ਬਾਜ਼ਾਰ ਦੇ ਵਿੱਚ ਪ੍ਰਦਰਸ਼ਨ ਉੱਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਹਾਊਸਿੰਗ ਬਾਜ਼ਾਰ ਗਰਮੀਆਂ ਦੌਰਾਨ ਗਤੀ ਬਣਾਉਂਦੇ ਰਹਿੰਦੇ ਨੇ। ਲੋਅਰ ਮੇਨਲੈਂਡ ਨੂੰ ਛੱਡ ਕੇ ਸਾਰੇ ਖੇਤਰਾਂ ਵਿੱਚ ਪਿਛਲੇ ਸਾਲ ਦੇ ਨਾਲੋਂ ਵੱਧ ਵਿਕਰੀ ਗਤੀਵਿਧੀ ਦਾ ਸਮਾਨ ਹੈ। ਉਸਨੇ ਅੱਗੇ ਕਿਹਾ ਕਿ ਮੌਦਰਿਕ ਨੀਤੀ ਦੇ ਲਈ ਸਥਿਰ ਚਾਲ ਦੇ ਨਾਲ ਉਹ ਉਮੀਦ ਕਰਦੇ ਨੇ ਕਿ ਆਰਥਿਕ ਅਨਿਸ਼ਚਿਤਤਾਵਾਂ ਦੇ ਘਟਣ ਦੇ ਨਾਲ ਵਿਕਰੀ ਵਿੱਚ ਸੁਧਾਰ ਜਾਰੀ ਰਹੇਗਾ। ਸਾਲ ਦਰ ਸਾਲ ਦੇ ਅੰਕੜੇ ਸਮੁੱਚੇ ਤੌਰ 'ਤੇ ਵਧੇਰੇ ਮਹੱਤਵਪੂਰਨ ਗਿਰਾਵਟ ਦਰਸਾਉਂਦੇ ਨੇ। ਬੀਸੀ ਰਿਹਾਇਸ਼ੀ ਵਿਕਰੀ ਡਾਲਰ ਵਾਲੀਅਮ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਨੌਂ ਪੁਆਇੰਟ ਚਾਰ ਪ੍ਰਤੀਸ਼ਤ ਘਟ ਕੇ ਚਾਲੀ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਗਿਆ। ਰਿਹਾਇਸ਼ੀ ਇਕਾਈ ਦੀ ਵਿਕਰੀ ਸਾਲ ਦਰ ਸਾਲ ਪੰਜ ਪੁਆਇੰਟ ਸੱਤ ਪ੍ਰਤੀਸ਼ਤ ਘੱਟ ਹੈ ਅਤੇ ਔਸਤ ਵਿੱਚ ਐਮਐਲਐਸ ਰਿਹਾਇਸ਼ੀ ਕੀਮਤ ਦੀ ਤਿੰਨ ਪੁਆਇੰਟ ਨੌਂ ਪ੍ਰਤੀਸ਼ਤ ਘਟ ਕੇ ਨੌਂ ਲੱਖ ਬਵੰਜਾ ਹਜ਼ਾਰ ਤਿੰਨ ਸੌ ਤੇਈ ਡਾਲਰ ਹੋ ਗਈ ਹੈ।